ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਹੋਣ ਵਾਲੀ ਹੈ, ਇਸ ਕਰਕੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਤੇ ਅੱਜ ਦੀ ਵੀਡੀਓ ਜਿਹੜੀ ਤੁਹਾਡੇ ਲਈ ਲੈ ਕੇ ਆਏ ਹਾਂ, ਬੜੇ ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ, ਤੁਹਾਡੇ ਲਈ ਲੈ ਕੇ ਆਏ ਇੱਕ ਐਚ ਐਫ ਬੈਡ, ਠੀਕ ਹੈ ਜੀ। ਤੇ ਬਿਨਾਂ ਕਿਸੇ ਦੇਰੀ ਤੋਂ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਲੱਗਦੇ ਤਾਂ ਉਹਨੇ ਜੀ ਤੇ ਸ਼ੱਕ ਵੀ ਨਹੀਂ ਪੈਂਦਾ, ਬੀਬਾ ਵੈਰੀ ਦਾ ਫਰਕ ਸਾਨੂੰ ਕੱਖ ਵੀ ਨਹੀਂ ਪੈਂਦਾ।
ਚੁੱਪ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਜੀ।
ਭਾਜੀ, ਮੈਂ ਸੁਣਿਆ ਨਵੀਂ ਬੈੜ ਆਈ ਹੈ ਜੀ।
ਹਾਂਜੀ ਬਾਈ ਜੀ, ਇੱਕੋ ਬੈੜ ਰਹਿ ਗਈ, ਦੋ ਆਈਆਂ ਦੀ ਅੱਜ ਜੀ, ਇੱਕ ਰਹਿ ਗਈ ਅੱਜ ਜੀ।
ਲਓ ਜੀ, ਦੋ ਬੈੜ ਆਈਆਂ ਸੀ, ਇੱਕ ਬੈੜ ਰਹਿ ਗਈ, ਜਰਸੀ ਰਹਿ ਗਈ ਇੱਕ।
ਐਚ ਐਫ ਰਹਿ ਗਈ ਜੀ, ਜਰਸੀ ਵਿਕ ਗਈ। ਜੀ ਜਰਸੀ ਵਿਕ ਗਈ, ਐਚ ਐਫ ਰਹਿ ਗਈ ਵੈਸੇ।
ਜਰਸੀ ਬਿੱਗੀ ਜੀ, ਐਚ ਐਫ ਬੈੜ ਰਹਿ ਗਈ ਆ।
ਉਹ ਮਗਰ ਬੱਚੀ ਹੈ ਜੀ, ਅੱਜ ਸਵੇਰੇ ਆਈ ਹੈ ਜੀ, ਅੱਜ ਸਵੇਰੇ।
ਕਦੋਂ ਆਈਆਂ ਸੀ ਬਾਈ ਜੀ ਇਹ?
ਉਹ ਮਗਰ ਬੱਚੀ ਹੈ ਜੀ।
ਸਵੇਰੇ ਆਈਆਂ ਜੀ। ਤੇ ਮਗਰ ਬੱਚੀ ਹੈ ਜੀ, ਇੱਕ ਮੰਥ ਦੀ ਬੱਚੀ ਹੈ ਨਾਲ ਜੀ।
ਇੱਕ ਮੰਥ ਹੋ ਗਿਆ ਸੂਈ ਨੂੰ।
ਕਰ ਲਓ ਚੈੱਕ ਸਾਰੇ ਭਰਾ।
ਹਾਈਟ ਦੇਖੋ ਬੈੜੀ ਦੀ ਕਿੰਨੀ ਹੈ ਜੀ।
ਲਓ ਜੀ, ਹਾਈਟ ਵੀ ਕਰ ਲਓ ਚੈੱਕ।
ਦੇਖੋ ਦੂਏ ਪਾਸੇ ਬੰਦਾ ਖੜਾ ਦਿਖਦਾ ਨਹੀਂ ਹੈ, ਦੇਖਿਓ ਜੀ।
ਤੇ ਬਾਈ ਜੀ ਕਹਿੰਦੇ ਸਵੇਰੇ ਆਈ ਆ ਹਜੇ।
ਦੇਖੋ ਜੀ ਹਾਈਟ ਕਿੰਨੀ ਹੈ ਬੈੜੀ ਦੀ, ਦੇਖੋ।
ਬਾਈ ਜੀ, ਦੁੱਧ ਕਿੰਨਾ ਹੈ ਜੀ ਕਰਮ ਵਾਲੀ ਦਾ?
ਕਰਮ ਵਾਲੀ ਦੁੱਧ ਜੀ 14 ਲੀਟਰ ਤਾਂ ਇਸ ਟਾਈਮ ਜੀ, 9 ਲੀਟਰ ਹੈ ਜੀ ਇਸ ਟਾਈਮ। 9 ਲੀਟਰ ਕੱਢੇ ਨਾ ਆ ਕੇ ਜੀ, 9 ਲੀਟਰ।
14 ਲੀਟਰ ਦੁੱਧ ਸੀਗਾ ਜੀ ਕਹਿੰਦੇ ਬਾਈ, ਕਹਿੰਦੇ 9 ਲੀਟਰ ਕੱਢਿਆ, 14 ਲੀਟਰ ਦੱਸੇ ਸੀ।
ਹਾਂਜੀ ਹਾਂਜੀ, 9 ਲੀਟਰ ਕੱਢੇ।
ਤੇ ਸਵੇਰੇ ਆਈ ਆ ਹਜੇ, ਪਹਿਲਾ ਦਿਨ ਆ, ਤੇ ਨਾਲ ਇੱਕ ਮੰਥ ਦੀ ਬੱਚੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਜੀ ਹੁਣ ਇੱਕ ਸਹੀ ਸਹੀ ਮੁੱਲ ਬਾਈ ਜੀ।
ਇਹਦਾ ਬਾਈ ਜੀ ਮੁੱਲ ਹੈਗੀ 40,000 ਰੁਪਏ ਜੀ। ਹਾਂ ਨਾ ਹੈਗੀ ਜੀ 35,000 ਰੁਪਏ ਜੀ ਬਸ।
ਲਓ ਜੀ, 40,000 ਰੁਪਏ ਮੁੱਲ ਬਾਈ ਕਹਿੰਦਾ, 35 ਦੇ ਦੇ ਦਾਂਗੇ ਬਾਕੀ।
ਜੇ ਜੀ 10 ਦਿਨ ਸਾਂਭ ਕੇ ਵੇਚਾਂਗੇ ਬੱਚੀ 45,000 ਨੂੰ ਵਿਕਣੀ ਤੀ ਜੀ।
45,000 ਨੂੰ ਵਿਕਣੀ ਆ। ਬਾਕੀ ਜੇ ਤੁਸੀਂ ਬਾਈ ਦੇ ਚੈਨਲ Jashan farm basali ਨੂੰ ਸਬਸਕ੍ਰਾਈਬ ਕਰਕੇ ਆਉਂਗੇ ਤਾਂ ਬਾਈ ਤੁਹਾਨੂੰ ਥੋੜ੍ਹਾ ਜਿਹਾ ਮਾਨਤਾਨ ਹੋਰ ਕਰ ਦੂੰਗਾ।
ਤੇ ਜੀ 2000 ਨਵਾਂ ਆਉਂਗਾ 35 ਚ।
2000 ਦਾ ਮਾਨਤਾਨ ਬਾਈ ਕਹਿੰਦਾ ਹੋਰ ਕਰ ਦਾਂਗੇ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਜੀ 9041714901, ਤੁਹਾਨੂੰ ਤੋਰ ਕੇ ਦਿਖਾਉਂਦੇ ਬੈਠ ਜੀ।
ਤੇ ਬਾਈ ਦਾ ਮੋਬਾਈਲ ਨੰਬਰ ਜਿਹੜਾ ਉਹ 90417 14901।
14901 ਜੀ।
ਤੇ DOSTO ਐਦਾਂ ਦੀਆਂ ਵਧੀਆ ਵਧੀਆ ਡੀਲਸ ਲੈਣ ਲਈ ਤੁਹਾਨੂੰ ਆਉਣਾ ਪੈਣਾ Jashan farm basali ਬਾਈ ਜੀ ਕੋਲ। ਤੇ ਅੱਜ ਦੀ ਵੀਡੀਓ ਇੰਨੀ, ਜੇ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਨੋਟੀਫਿਕੇਸ਼ਨ ਔਨ ਕਰਕੇ ਆਲ ਤੇ ਪ੍ਰੈਸ ਕਰ ਲਿਓ ਨਵੀਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਮਿਲਦੇ ਹਾਂ ਤੁਹਾਨੂੰ ਅਗਲੇ ਕਿਸੇ ਮਜ਼ੇਦਾਰ ਵੀਡੀਓ ਲਈ, ਜਦ ਤੱਕ ਧੰਨਵਾਦ, thank you, bye bye.